ਅਰਜਨ ਦਾ ਪੁੱਤਰ ਅਭਿਮਨਿਊ ਮੈਦਾਨੇ ਜੰਗ ਦੇ ਵਿੱਚ ਮਾਰਿਆ ਜਾਂਦਾ ਹੈ ਤੇ ਕ੍ਰਿਸ਼ਨ ਭਗਵਾਨ ਜੀ ਦੇ ਕੋਲ ਆ ਜਾਂਦਾ ਹੈ।
ਅਰਜਨ ਦਾ ਪੁੱਤਰ ਅਭਿਮਨਿਊ ਮੈਦਾਨੇ ਜੰਗ ਦੇ ਵਿੱਚ ਮਾਰਿਆ ਜਾਂਦਾ ਹੈ ਤੇ ਕ੍ਰਿਸ਼ਨ ਭਗਵਾਨ ਜੀ ਦੇ ਕੋਲ ਆ ਜਾਂਦਾ ਹੈ।
ਕ੍ਰਿਸ਼ਨ ਭਗਵਾਨ ਜੀ ਦੇ ਕੋਲ ਆ ਕੇ ਬਿਰਲਾਪ ਕਰਦਾ ਹੈ, ਰੋਂਦਾ ਹੈ, ਦੁਹਾਈਆਂ ਦਿੰਦਾ ਹੈ, ਐ ਭਗਵਾਨ, ਤੁਹਾਡੇ ਹੁੰਦਿਆਂ ਮੈਂ ਦੁੱਖ ਦੀ ਘੜੀ ਦੇ ਵਿੱਚ, ਤੁਹਾਡੇ ਹੁੰਦਿਆਂ ਮੈਂ ਦੁਖੀ ਹੋਵਾਂ, ਇਹ ਕਿਵੇਂ ਹੋ ਸਕਦਾ?
ਕ੍ਰਿਸ਼ਨ ਭਗਵਾਨ ਜੀ ਦੇ ਕੋਲ ਆ ਕੇ ਵਿਰਲਾਪ ਕਰਦਾ ਹੈ, ਰੋਂਦਾ ਹੈ, ਦੁਹਾਈਆਂ ਦਿੰਦਾ ਹੈ, ਐ ਭਗਵਾਨ, ਤੁਹਾਡੇ ਹੁੰਦਿਆਂ ਮੈਂ ਦੁੱਖ ਦੀ ਘੜੀ ਦੇ ਵਿੱਚ, ਤੁਹਾਡੇ ਹੁੰਦਿਆਂ ਮੈਂ ਦੁਖੀ ਹੋਵਾਂ, ਇਹ ਕਿਵੇਂ ਹੋ ਸਕਦਾ?
ਕ੍ਰਿਸ਼ਨ ਭਗਵਾਨ ਜੀ ਕਹਿੰਦੇ, ਅਰਜਨ ਦੱਸ ਕੀ ਹੋਇਆ?
ਕ੍ਰਿਸ਼ਨ ਭਗਵਾਨ ਜੀ ਕਹਿੰਦੇ, ਅਰਜਨ ਦੱਸ ਕੀ ਹੋਇਆ?
ਕਹਿੰਦਾ ਜੀ ਮੇਰਾ ਪੁੱਤਰ ਹੈ ਅਭਿਮਨਿਊ, ਉਹ ਮੈਦਾਨੇ ਜੰਗ ਦੇ ਵਿੱਚ ਮਾਰਿਆ ਗਿਆ, ਪਰ ਪੁੱਤਰ ਦੇ ਨਾਲ ਮੇਰਾ ਮੋਹ ਪਿਆਰ ਇੰਨਾ ਹੈ ਕਿ ਆਪਣੇ ਪੁੱਤਰ ਤੋਂ ਬਿਨਾਂ ਮੈਂ ਰਹਿ ਹੀ ਨਹੀਂ ਸਕਦਾ।
ਕਹਿੰਦਾ ਜੀ ਮੇਰਾ ਪੁੱਤਰ ਹੈ ਅਭਿਮਨਿਊ, ਮੈਦਾਨੇ ਜੰਗ ਦੇ ਵਿੱਚ ਮਾਰਿਆ, ਪਰ ਪੁੱਤਰ ਦੇ ਨਾਲ ਮੇਰਾ ਮੋਹ ਪਿਆਰ ਇੰਨਾ ਹੈ ਕਿ ਆਪਣੇ ਪੁੱਤਰ ਤੋਂ ਬਿਨਾਂ ਮੈਂ ਰਹਿ ਹੀ ਨਹੀਂ ਸਕਦਾ।
ਕੀ ਕਿਹਾ ਜੀ?
ਕੀ ਕਿਹਾ ਜੀ?
ਮੈਂ ਰਹਿ ਹੀ ਨਹੀਂ ਸਕਦਾ, ਇੰਨਾ ਮੇਰਾ ਪਿਆਰ ਹੈ ਪੁੱਤਰ ਦੇ ਨਾਲ।
ਮੈਂ ਰਹਿ ਹੀ ਨਹੀਂ ਸਕਦਾ, ਇੰਨਾ ਮੇਰਾ ਪਿਆਰ ਹੈ ਪੁੱਤਰ ਦੇ ਨਾਲ।
ਕ੍ਰਿਸ਼ਨ ਭਗਵਾਨ ਜੀ ਕਹਿੰਦੇ, ਫਿਰ ਹੁਣ ਕੀ ਕੀਤਾ ਜਾਵੇ?
ਕ੍ਰਿਸ਼ਨ ਭਗਵਾਨ ਜੀ ਕਹਿੰਦੇ, ਫਿਰ ਹੁਣ ਕੀ ਕੀਤਾ ਜਾਵੇ?
ਕਹਿੰਦਾ ਜੀ ਕੀਤਾ ਕੀ ਜਾਵੇ, ਤੁਸੀਂ ਜਿਉਂਦਾ ਕਰੋ ਮੇਰੇ ਪੁੱਤ ਨੂੰ,
ਕਹਿੰਦਾ ਜੀ ਕੀਤਾ ਕੀ ਜਾਵੇ, ਜਿਉਂਦਾ ਕਰੋ ਮੇਰੇ ਪੁੱਤ ਨੂੰ,
ਮੈਂ ਨਹੀਂ ਰਹਿ ਸਕਦਾ ਉਹਦੇ ਬਿਨਾਂ, ਉਹਨੂੰ ਜਿਉਂਦਾ ਕਰੋ, ਕੋਈ ਮੰਤਰ ਕੋਈ ਮਾਰੋ ਐਸਾ, ਮੇਰੇ ਵਾਸਤੇ ਤੁਸੀਂ ਖੁਦਾ ਹੋ, ਮੇਰੇ ਵਾਸਤੇ ਤੁਸੀਂ ਭਗਵਾਨ ਹੋ, ਰੱਬ ਹੋ,
ਮੈਂ ਨਹੀਂ ਰਹਿ ਸਕਦਾ ਉਹਦੇ ਬਿਨਾਂ, ਜਿਉਂਦਾ ਕਰੋ, ਕੋਈ ਮੰਤਰ ਕੋਈ ਮਾਰੋ ਐਸਾ, ਮੇਰੇ ਵਾਸਤੇ ਤੁਸੀਂ ਖੁਦਾ ਹੋ, ਮੇਰੇ ਵਾਸਤੇ ਤੁਸੀਂ ਭਗਵਾਨ ਹੋ, ਰੱਬ ਹੋ,
ਮੈਂ ਤੁਹਾਡੇ ਕੋਲੇ ਆਸ ਲੈ ਕੇ ਆਈ ਹਾਂ।
ਮੈਂ ਤੁਹਾਡੇ ਕੋਲੇ ਆਸ ਲੈ ਕੇ ਆਈ ਹਾਂ।
ਕ੍ਰਿਸ਼ਨ ਭਗਵਾਨ ਜੀ ਨੇ ਹੁਣ ਗਿਆਨ ਵਾਲੀ ਕਿਤਾਬ ਖੋਲ੍ਹ ਲਈ, ਗਿਆਨ ਲਾਗੇ ਦੇਣ।
ਕ੍ਰਿਸ਼ਨ ਭਗਵਾਨ ਜੀ ਨੇ ਹੁਣ ਗਿਆਨ ਵਾਲੀ ਕਿਤਾਬ ਖੋਲ੍ਹ ਲਈ, ਗਿਆਨ ਲਾਗੇ ਦੇਣ।
ਹੁਣ ਦੁਖੀ ਬੰਦੇ ਤੇ ਗਿਆਨ ਦਾ ਅਸਰ ਨਹੀਂ ਹੁੰਦਾ ਤੇ ਜਿਹੜਾ ਬੰਦਾ ਸੁਖੀ ਹੋਵੇ, ਸੁਖੀ ਬੰਦੇ ਤੇ ਵੀ ਗਿਆਨ ਦਾ ਅਸਰ ਨਹੀਂ ਹੁੰਦਾ।
ਦੁਖੀ ਬੰਦੇ ਤੇ ਗਿਆਨ ਦਾ ਅਸਰ ਨਹੀਂ ਹੁੰਦਾ, ਤੇ ਜਿਹੜਾ ਬੰਦਾ ਸੁਖੀ ਹੋਵੇ, ਸੁਖੀ ਬੰਦੇ ਤੇ ਗਿਆਨ ਦਾ ਅਸਰ ਨਹੀਂ ਹੁੰਦਾ।
ਜਿੰਨਾ ਮਰਜ਼ੀ ਤੁਸੀਂ ਉਪਦੇਸ਼ ਦੇ ਲਓ, ਗਿਆਨ ਦੇ ਲਓ, ਉਹ ਤੁਹਾਡੇ ਗਿਆਨ ਨੂੰ ਫਾਲੋ ਨਹੀਂ ਕਰੇਗਾ।
ਜਿੰਨਾ ਮਰਜ਼ੀ ਤੁਸੀਂ ਉਪਦੇਸ਼ ਦੇ ਲਓ, ਗਿਆਨ ਦੇ ਲਓ, ਉਹ ਤੁਹਾਡੇ ਗਿਆਨ ਨੂੰ ਫਾਲੋ ਨਹੀਂ ਕਰੇਗਾ।
ਕਿਉਂ?
ਕਿਉਂ?
ਉਹ ਦੁਖੀ ਹੈ।
ਉਹ ਦੁਖੀ ਹੈ।
ਕ੍ਰਿਸ਼ਨ ਭਗਵਾਨ ਜੀ ਨੂੰ ਕਹਿੰਦਾ, ਅਰਜਨ ਕਹਿੰਦਾ, ਐ ਭਗਵਾਨ, ਨੌਜਵਾਨ ਮੇਰਾ ਪੁੱਤ ਮਰ ਗਿਆ, ਤੂੰ ਮੈਨੂੰ ਗਿਆਨ ਦੇਈ ਜਾਂਦਾ।
ਕ੍ਰਿਸ਼ਨ ਭਗਵਾਨ ਜੀ ਨੂੰ ਕਹਿੰਦਾ, ਅਰਜਨ ਕਹਿੰਦਾ, ਐ ਭਗਵਾਨ, ਨੌਜਵਾਨ ਮੇਰਾ ਪੁੱਤ ਮਰ ਗਿਆ, ਤੂੰ ਮੈਨੂੰ ਗਿਆਨ ਦੇਈ ਜਾਂਦਾ।
ਗਿਆਨ ਦੇ ਨਾਲ ਥੋੜ੍ਹੀ ਮੇਰੇ ਪੁੱਤ ਨੇ ਜਿਉਂਦਾ ਹੋਣਾ, ਕੋਈ ਮੰਤਰ ਮਾਰੋ,
ਗਿਆਨ ਦੇ ਨਾਲ ਥੋੜ੍ਹੀ ਮੇਰੇ ਪੁੱਤ ਨੇ ਜਿਉਂਦਾ ਹੋਣਾ, ਕੋਈ ਮੰਤਰ ਮਾਰੋ,
ਕੋਈ ਸ਼ਕਤੀ, ਕੋਈ ਐਸੀ ਕਲਾ ਵਰਤਾਓ ਜਿਹਦੇ ਨਾਲ ਮੇਰੇ ਪੁੱਤ ਦੇ ਵਿੱਚ ਗਈ ਹੋਈ ਆਤਮਾ ਵਾਪਸ ਆ ਜੇ, ਮੇਰਾ ਪੁੱਤ ਉੱਠ ਕੇ ਮੇਰੇ ਸਾਹਮਣੇ ਖਲੋ ਜੇ,
ਕੋਈ ਸ਼ਕਤੀ, ਕੋਈ ਐਸੀ ਕਲਾ ਵਰਤਾਓ ਜਿਹਦੇ ਨਾਲ ਮੇਰੇ ਪੁੱਤ ਦੇ ਵਿੱਚ ਗਈ ਹੋਈ ਆਤਮਾ ਵਾਪਸ ਆ ਜਾਏ, ਮੇਰਾ ਪੁੱਤ ਉੱਠ ਕੇ ਮੇਰੇ ਸਾਹਮਣੇ ਖਲੋ ਜੇ,
ਤੇ ਆਪਣੇ ਪੁੱਤ ਦੇ ਵਿਯੋਗ ਦੇ ਵਿੱਚ ਮੈਂ ਰਹਿ ਹੀ ਨਹੀਂ ਸਕਦਾ।
ਆਪਣੇ ਪੁੱਤ ਦੇ ਵਿਯੋਗ ਦੇ ਵਿੱਚ ਮੈਂ ਰਹਿ ਹੀ ਨਹੀਂ ਸਕਦਾ।
ਕ੍ਰਿਸ਼ਨ ਭਗਵਾਨ ਜੀ ਨੇ ਬੜਾ ਸਮਝਾਇਆ, ਬੜਾ ਉਪਦੇਸ਼ ਦਿੱਤਾ, ਪਰ ਨਹੀਂ ਗੱਲ ਬਣੀ।
ਕ੍ਰਿਸ਼ਨ ਭਗਵਾਨ ਜੀ ਨੇ ਬੜਾ ਸਮਝਾਇਆ, ਬੜਾ ਉਪਦੇਸ਼ ਦਿੱਤਾ, ਪਰ ਨਹੀਂ ਗੱਲ ਬਣੀ।
ਕੀ ਹੋਇਆ ਜੀ?
ਕੀ ਹੋਇਆ ਜੀ?
ਨਹੀਂ ਗੱਲ ਬਣੀ।
ਨਹੀਂ ਗੱਲ ਬਣੀ।
ਤੇ ਹੁਣ ਕ੍ਰਿਸ਼ਨ ਭਗਵਾਨ ਜੀ ਨੇ ਥੋੜ੍ਹਾ ਜਿਹਾ ਤਰੀਕਾ ਬਦਲਿਆ ਉਪਦੇਸ਼ ਦੇਣ ਦਾ।
ਤੇ ਹੁਣ ਕ੍ਰਿਸ਼ਨ ਭਗਵਾਨ ਜੀ ਨੇ ਥੋੜ੍ਹਾ ਜਿਹਾ ਤਰੀਕਾ ਬਦਲਿਆ ਉਪਦੇਸ਼ ਦੇਣ ਦਾ।
ਭਗਵਾਨ ਜੀ ਕਹਿੰਦੇ, ਅਰਜਨ
ਭਗਵਾਨ ਜੀ ਕਹਿੰਦੇ, ਅਰਜਨ
ਇਉਂ ਕਰ, ਆ ਮੇਰਾ ਲੋਟਾ ਲੈ ਜਾ, ਮੇਰਾ ਗੜਵਾ ਲੈ ਜਾ,
ਇਉਂ ਕਰ, ਆ ਮੇਰਾ ਲੋਟਾ ਲੈ ਜਾ, ਗੜਵਾ ਲੈ ਜਾ,
ਇਹਨੂੰ ਦਰਿਆ ਦੇ ਵਿੱਚੋਂ ਚੱਲਦੇ ਪਾਣੀ ਦੇ ਵਿੱਚੋਂ ਭਰ ਕੇ ਲੈ ਕੇ ਆ।
ਇਹਨੂੰ ਦਰਿਆ ਦੇ ਵਿੱਚੋਂ ਚੱਲਦੇ ਪਾਣੀ ਦੇ ਵਿੱਚੋਂ ਭਰ ਕੇ ਲੈ ਕੇ।
ਅਰਜਨ ਬੜਾ ਖੁਸ਼ ਹੋਇਆ ਵੀ ਹੁਣ ਗੱਲ ਬਣ ਗਈ,
ਅਰਜਨ ਬੜਾ ਖੁਸ਼ ਹੋਇਆ ਵੀ ਹੁਣ ਗੱਲ ਬਣ ਗਈ,
ਵੀ ਹੁਣ ਗੱਲ ਬਣ ਗਈ, ਮੇਰਾ ਪੁੱਤ ਜਿਉਂਦਾ ਹੋ ਜਾਏਗਾ, ਵੀ ਹੁਣ ਮੈਂ ਆਪਣੇ ਪੁੱਤ ਦੇ ਵਿਯੋਗ ਦੇ ਵਿੱਚ, ਵਿਛੋੜੇ ਦੇ ਵਿੱਚ ਝੁਰਾਂਗਾ ਨਹੀਂ।
ਹੁਣ ਗੱਲ ਬਣ ਗਈ, ਮੇਰਾ ਪੁੱਤ ਜਿਉਂਦਾ ਹੋ ਜਾਏਗਾ, ਵੀ ਹੁਣ ਮੈਂ ਆਪਣੇ ਪੁੱਤ ਦੇ ਵਿਯੋਗ ਦੇ ਵਿੱਚ, ਵਿਛੋੜੇ ਦੇ ਵਿੱਚ ਝੁਰਾਂਗਾ ਨਹੀਂ।
ਹੁਣ ਬੜੀ ਕਾਹਲੀ, ਬੜੀ ਜਲਦੀ ਦੇ ਨਾਲ ਅਰਜਨ ਪਾਣੀ ਦਾ ਲੋਟਾ ਚਲਦੇ ਪਾਣੀ ਦੇ ਵਿੱਚੋਂ ਭਰ ਕੇ ਲੈ ਕੇ ਆਇਆ।
ਹੁਣ ਬੜੀ ਕਾਹਲੀ, ਬੜੀ ਜਲਦੀ ਦੇ ਨਾਲ ਅਰਜਨ ਪਾਣੀ ਦਾ ਲੋਟਾ ਚਲਦੇ ਪਾਣੀ ਦੇ ਵਿੱਚੋਂ ਭਰ ਕੇ ਲੈ ਕੇ ਆਇਆ।
ਯਾਦ ਰੱਖਿਓ, ਚਲਦੇ, ਬੋਲੋ ਨਾ, ਚਲਦੇ ਪਾਣੀ ਦੇ ਵਿੱਚੋਂ ਭਰ ਕੇ ਲੈ ਕੇ ਆਇਆ ਲੋਟਾ।
ਯਾਦ ਚਲਦੇ, ਬੋਲੋ ਨਾ, ਚਲਦੇ ਪਾਣੀ ਦੇ ਵਿੱਚੋਂ ਭਰ ਕੇ ਲੈ ਕੇ ਆਇਆ ਲੋਟਾ।
ਲਿਆ ਕੇ ਲੋਟਾ ਪਾਣੀ ਦਾ ਕ੍ਰਿਸ਼ਨ ਭਗਵਾਨ ਜੀ ਦੇ ਅੱਗੇ ਰੱਖ ਦਿੱਤਾ।
ਲਿਆ ਕੇ ਲੋਟਾ ਪਾਣੀ ਦਾ ਕ੍ਰਿਸ਼ਨ ਭਗਵਾਨ ਜੀ ਦੇ ਅੱਗੇ ਰੱਖ ਦਿੱਤਾ, ਆ ਲੈ,
ਕਹਿੰਦੇ ਆ ਲੈ, ਮਾਰ ਕੋਈ ਮੰਤਰ, ਭੇਜ ਕੋਈ ਸ਼ਕਤੀ ਕਿ ਮੇਰਾ ਪੁੱਤ ਜਿਉਂਦਾ ਹੋ ਜਾਏ।
ਮਾਰ ਕੋਈ ਮੰਤਰ, ਭੇਜ ਕੋਈ ਸ਼ਕਤੀ ਕਿ ਮੇਰਾ ਪੁੱਤ ਜਿਉਂਦਾ।
ਕ੍ਰਿਸ਼ਨ ਭਗਵਾਨ ਜੀ ਕਹਿੰਦੇ ਅਰਜਨ ਸਮਝ ਲੱਗੀ ਕੁਛ?
ਕ੍ਰਿਸ਼ਨ ਭਗਵਾਨ ਜੀ ਕਹਿੰਦੇ, ਅਰਜਨ ਸਮਝ ਲੱਗੀ ਕੁਛ?
ਉਹ ਕਹਿੰਦਾ ਮੈਨੂੰ ਕੀ ਸਮਝ ਲੱਗਣੀ ਹੈ, ਮੈਂ ਤੁਸੀਂ ਕਿਹਾ ਲੋਟਾ ਪਾਣੀ ਦਾ ਭਰ ਕੇ ਲੈ ਕੇ ਆਓ ਤੇ ਮੈਂ ਭਰ ਕੇ ਲੈ ਆਇਆ।
ਉਹ ਕਹਿੰਦਾ ਮੈਨੂੰ ਕੀ ਸਮਝ ਲੱਗਣੀ ਹੈ, ਮੈਂ ਤੁਸੀਂ ਕਿਹਾ ਲੋਟਾ ਪਾਣੀ ਦਾ ਭਰ ਕੇ ਲੈ ਕੇ ਆਓ ਤੇ ਮੈਂ ਕੇ ਲੈ ਆਇਆ।
ਅਰਜਨ ਜੀ ਕਹਿੰਦੇ ਇਉਂ ਕਰ, ਜਿੱਥੋਂ ਇਹ ਲੋਟਾ ਭਰ ਕੇ ਪਾਣੀ ਦਾ ਲੈ ਕੇ ਆਇਆ, ਇਹ ਲੋਟਾ ਪਾਣੀ ਦਾ ਉਸੇ ਦਰਿਆ ਚਲਦੇ ਪਾਣੀ ਦੇ ਵਿੱਚ ਡੋਲਿਆ।
ਅਰਜਨ ਜੀ ਕਹਿੰਦੇ ਇਉਂ ਕਰ, ਜਿੱਥੋਂ ਇਹ ਲੋਟਾ ਭਰ ਕੇ ਪਾਣੀ ਦਾ ਲੈ ਕੇ ਆਇਆ, ਇਹ ਲੋਟਾ ਪਾਣੀ ਦਾ ਉਸੇ ਦਰਿਆ ਚਲਦੇ ਪਾਣੀ ਦੇ ਵਿੱਚ ਡੋਲਿਆ।
ਚਲੋ ਜੀ, ਆਖੇ ਲੱਗਿਆ, ਬਚਨ ਮੰਨਿਆ, ਚਲਿਆ ਗਿਆ।
ਚਲੋ ਜੀ, ਆਖੇ ਲੱਗਿਆ, ਬਚਨ ਮੰਨਿਆ, ਚਲਿਆ ਗਿਆ।
ਲੋਟਾ ਪਾਣੀ ਦਾ ਉਸੇ ਚਲਦੇ ਪਾਣੀ ਦੇ ਵਿੱਚ ਡੋਲ ਦਿੱਤਾ ਤੇ ਖਾਲੀ ਗੜਵਾ ਲੈ ਕੇ ਫੇਰ ਭਗਵਾਨ ਜੀ ਦੇ ਕੋਲ ਆ ਗਿਆ।
ਲੋਟਾ ਪਾਣੀ ਦਾ ਉਸੇ ਚਲਦੇ ਪਾਣੀ ਦੇ ਵਿੱਚ ਡੋਲ ਦਿੱਤਾ ਤੇ ਖਾਲੀ ਗੜਵਾ ਲੈ ਕੇ ਫੇਰ ਭਗਵਾਨ ਦੇ ਕੋਲ ਆ ਗਿਆ।
ਕਹਿੰਦੇ ਕ੍ਰਿਸ਼ਨ ਜੀ, ਹੁਣ ਤੇ ਮੇਰੀ ਝੋਲੀ ਦੇ ਵਿੱਚ ਖੈਰ ਪਾ ਦਿਓ, ਮੈਂ ਦੁਖੀ ਹਾਂ।
ਕਹਿੰਦੇ ਕ੍ਰਿਸ਼ਨ ਜੀ, ਹੁਣ ਤੇ ਮੇਰੀ ਝੋਲੀ ਦੇ ਵਿੱਚ ਖੈਰ ਪਾ ਦਿਓ, ਮੈਂ ਦੁਖੀ ਹਾਂ।
ਤੇ ਕ੍ਰਿਸ਼ਨ ਭਗਵਾਨ ਜੀ ਕਹਿੰਦੇ ਕੁਝ ਸਮਝ ਲੱਗੀ?
ਤੇ ਕ੍ਰਿਸ਼ਨ ਭਗਵਾਨ ਜੀ ਕਹਿੰਦੇ ਸਮਝ ਲੱਗੀ, ਤੇ ਗਿਆਨ ਦੇਣਾ ਚਾਹੁੰਦਾ ਕੋਈ ਸਮਝ ਦੇਣੀ, ਸਮਝ ਲੱਗ ਜੇ, ਪਰ ਦੁਖੀ ਹੈ, ਦੁਖੀ ਬੰਦੇ ਤੇ ਗਿਆਨ ਦਾ ਅਸਰ ਨਹੀਂ।
ਕਿਉਂਕਿ ਹੁਣ ਗਿਆਨ ਦੇਣਾ ਚਾਹੁੰਦੇ ਨੇ, ਕੋਈ ਸਮਝ ਦੇਣੀ, ਸਮਝ ਲੱਗ ਜੇ, ਪਰ ਦੁਖੀ ਹੈ, ਦੁਖੀ ਬੰਦੇ ਤੇ ਗਿਆਨ ਦਾ ਅਸਰ ਨਹੀਂ ਹੈ। ਭਗਵਾਨ ਜੀ ਕਹਿੰਦੇ ਕੁਝ ਤੇ ਸਮਝ ਲੱਗੀ ਹੋਣੀ ਹੈ ਤੈਨੂੰ।
ਭਗਵਾਨ ਜੀ ਕਹਿੰਦੇ ਕੁਝ ਤੇ ਸਮਝ ਲੱਗੀ ਹੋਣੀ ਹੈ ਤੈਨੂੰ।
ਕਹਿੰਦਾ ਨਾ, ਮੇਰੀ ਨਹੀਂ ਦਿਮਾਗ 'ਚ ਵੜੀ ਤੁਹਾਡੀ ਕਥਾ,
ਕਹਿੰਦਾ ਨਾ, ਮੇਰੀ ਦਿਮਾਗ 'ਚ ਬੜੀ ਤੁਹਾਡੀ ਕਥਾ,
ਮੈਨੂੰ ਨਹੀਂ ਸਮਝ ਲੱਗੀ।
ਮੈਨੂੰ ਨਹੀਂ ਸਮਝ ਲੱਗੀ।
ਕ੍ਰਿਸ਼ਨ ਭਗਵਾਨ ਜੀ ਕਹਿੰਦੇ ਅਰਜੁਨ ਇਉਂ ਕਰ
ਕ੍ਰਿਸ਼ਨ ਭਗਵਾਨ ਜੀ ਕਹਿੰਦੇ ਅਰਜੁਨ ਇਉਂ ਕਰ
ਕਿ ਜਿਹੜਾ ਲੋਟਾ ਭਰ ਕੇ ਲੈ ਕੇ ਆਇਆ ਸੀ ਪਾਣੀ ਦਾ, ਕਹਿੰਦਾ ਹਾਂ,
ਕਿ ਜਿਹੜਾ ਲੋਟਾ ਭਰ ਕੇ ਲੈ ਕੇ ਆਇਆ ਸੀ ਪਾਣੀ ਦਾ, ਕਹਿੰਦਾ ਹਾਂ,
ਤੇ ਉਹੀ ਲੋਟਾ ਜਿਹੜਾ ਡੋਲ ਕੇ ਆਇਆ, ਉਹੀ ਲੋਟਾ ਪਾਣੀ ਦਾ, ਉਹੀ ਪਾਣੀ ਉਸੇ ਦਰਿਆ ਦੇ ਵਿੱਚੋਂ ਲੈ ਕੇ ਆ ਮੇਰੇ ਕੋਲੇ, ਤੇ ਉਸ ਪਾਣੀ ਦੇ ਨਾਲ ਮੈਂ ਮੰਤਰ ਮਾਰਾਂਗਾ ਤੇ ਤੇਰੇ ਪੁੱਤ ਨੂੰ ਜਿਉਂਦਾ ਕਰ ਦਿਆਂਗਾ।
ਤੇ ਉਹੀ ਲੋਟਾ ਜਿਹੜਾ ਡੋਲ ਕੇ ਆਇਆ, ਉਹੀ ਲੋਟਾ ਪਾਣੀ ਦਾ, ਉਹੀ ਪਾਣੀ ਉਸੇ ਦਰਿਆ ਦੇ ਵਿੱਚੋਂ ਲੈ ਕੇ ਆ ਮੇਰੇ ਕੋਲੇ, ਤੇ ਉਸ ਪਾਣੀ ਦੇ ਨਾਲ ਮੈਂ ਮੰਤਰ ਮਾਰਾਂਗਾ ਤੇ ਤੇਰੇ ਪੁੱਤ ਨੂੰ ਜਿਉਂਦਾ ਕਰ ਦਾਂਗਾ।
ਤੇ ਗੁਰਮੁਖ ਪਿਆਰਿਓ ਅਰਜਨ ਕਹਿੰਦਾ ਮੱਥਾ ਫੜ ਕੇ ਬਹਿ ਗਿਆ, ਕਹਿੰਦਾ ਓਹੋ
ਗੁਰਮੁਖ ਪਿਆਰਿਓ ਅਰਜਨ ਕਹਿੰਦਾ ਮੱਥਾ ਫੜ ਕੇ ਬਹਿ ਗਿਆ,
ਕਮਾਲ ਹੋ ਗਈ, ਉਹ ਪਾਣੀ ਮੈਂ ਕਿਵੇਂ ਲੱਭਾਂਗਾ?
ਕਮਾਲ ਹੋ ਗਈ, ਉਹ ਪਾਣੀ ਮੈਂ ਕਿਵੇਂ ਲੱਭਾਂਗਾ?
ਉਹ ਤੇ ਪਾਣੀ ਦੇ ਵਿੱਚ ਸਮਾ ਗਿਆ ਨਾ, ਪਾਣੀ ਦੇ ਵਿੱਚ ਬੋਲੋ ਸਮਾ ਗਿਆ, ਮਿਕਸ ਹੋ ਗਿਆ, ਉਹ ਪਾਣੀ ਖਬਰ ਕਿੱਥੇ ਗਿਆ ਹੋਣਾ।
ਉਹਦੇ ਤੇ ਪਾਣੀ ਦੇ ਵਿੱਚ ਸਮਾ ਗਿਆ ਨਾ, ਪਾਣੀ ਦੇ ਵਿੱਚ ਬੋਲੋ ਸਮਾ ਗਿਆ, ਮਿਕਸ ਹੋ ਗਿਆ, ਉਹ ਪਾਣੀ ਖਬਰ ਕਿੱਥੇ ਗਿਆ ਹੋਣਾ।
ਤੇ ਕ੍ਰਿਸ਼ਨ ਭਗਵਾਨ ਜੀ ਕਹਿੰਦੇ ਅਰਜਨ
ਕ੍ਰਿਸ਼ਨ ਭਗਵਾਨ ਜੀ ਕਹਿੰਦੇ ਅਰਜਨ
ਜਿਵੇਂ ਪਾਣੀ ਦੇ ਵਿੱਚ ਪਾਣੀ ਲੀਨ ਹੋ ਗਿਆ, ਸਮਾ ਗਿਆ, ਮਿਕਸ ਹੋ ਗਿਆ, ਉਹ ਪਾਣੀ ਨੂੰ ਤੂੰ ਵੱਖ ਨਹੀਂ ਕਰ ਸਕਦਾ, ਉਹ ਪਾਣੀ ਨੂੰ ਤੂੰ ਵਾਪਸ ਲਿਆ ਨਹੀਂ ਸਕਦਾ।
ਜਿਵੇਂ ਪਾਣੀ ਦੇ ਵਿੱਚ ਪਾਣੀ ਲੀਨ ਹੋ ਗਿਆ, ਸਮਾ ਗਿਆ, ਮਿਕਸ ਹੋ ਗਿਆ, ਉਹ ਪਾਣੀ ਨੂੰ ਤੂੰ ਵੱਖ ਨਹੀਂ ਕਰ ਸਕਦਾ, ਉਹ ਪਾਣੀ ਨੂੰ ਤੂੰ ਵਾਪਸ ਲਿਆ ਨਹੀਂ ਸਕਦਾ।
ਸੱਚ ਇਹ ਹੈ ਅਰਜੁਨ, ਜਿਹੜਾ ਦੁਨੀਆ ਤੋਂ ਚਲਿਆ ਜਾਂਦਾ ਹੈ, ਜਿਹੜਾ ਦੁਨੀਆ ਤੋਂ ਇੱਕ ਗਿਲ ਉੱਠ ਜਾਂਦਾ ਹੈ, ਜਿਹੜੀ ਜੋਤ ਇਹ ਸਰੀਰ ਨੂੰ ਛੱਡ ਜਾਂਦੀ ਹੈ, ਸੱਚੀ ਕਿੱਡਾ ਵੱਡਾ ਕੋਈ ਬ੍ਰਹਮ ਗਿਆਨੀ, ਕਿੱਡਾ ਵੱਡਾ ਕੋਈ ਮਹਾਂਪੁਰਖ ਕਿਉਂ ਨਾ ਹੋਵੇ, ਉਸ ਗਏ ਹੋਏ ਸਰੀਰ ਦੇ ਵਿੱਚੋਂ ਆਤਮਾ ਜੀਵ ਨੂੰ ਕੋਈ ਵਾਪਸ ਨਹੀਂ ਲਿਆ ਸਕਦਾ।
ਸੱਚ ਇਹ ਹੈ ਅਰਜੁਨ, ਜਿਹੜਾ ਦੁਨੀਆ ਤੋਂ ਚਲਿਆ ਜਾਂਦਾ, ਜਿਹੜਾ ਦੁਨੀਆ ਤੋਂ ਇੱਕ ਉੱਠ ਜਾਂਦਾ ਹੈ, ਜਿਹੜੀ ਜੋਤ ਇਹ ਸਰੀਰ ਨੂੰ ਛੱਡ ਜਾਂਦੀ ਹੈ, ਕਿੱਡਾ ਵੱਡਾ ਕੋਈ ਬ੍ਰਹਮ ਗਿਆਨੀ, ਕਿੱਡਾ ਵੱਡਾ ਕੋਈ ਮਹਾਂਪੁਰਖ ਕਿਉਂ ਨਾ ਹੋਵੇ, ਉਸ ਗਏ ਹੋਏ ਸਰੀਰ ਦੇ ਵਿੱਚੋਂ ਆਤਮਾ ਜੀਵ ਨੂੰ ਕੋਈ ਵਾਪਸ ਨਹੀਂ ਲਿਆ ਸਕਦਾ।
ਜਿੰਨਾ ਮਰਜ਼ੀ ਜ਼ੋਰ ਲਾ ਲੈ, ਵਾਪਸ ਨਹੀਂ ਆਏਗਾ। ਤੇ ਗੁਰਮੁਖ ਪਿਆਰਿਓ, ਅਰਜਨ ਕ੍ਰਿਸ਼ਨ ਭਗਵਾਨ ਜੀ ਤੇ ਚਰਨਾਂ ਤੇ ਡਿੱਗ ਪਿਆ, ਕਹਿੰਦਾ ਐ ਭਗਵਾਨ, ਤੇਰੀਆਂ ਤੂੰ ਹੀ ਜਾਣੇ।